ਹਾਂਜੀ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਜੀ vlogs with Sandeep ninety-eight, ਤੇ ਤੁਸੀਂ ਮੇਰੇ ਚੈਨਲ ਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੇ ਬਹੁਤ ਵਧੀਆ ਪਿਆਰ ਦੇ ਰਹੇ ਹੋ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਹੈਗਾ ਜੀ, ਉਹ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਬਣਾਈ ਹੋਈ ਵਧੀਆ ਵੀ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰਿਓ ਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ ਤੇ ਆਪਣੀ ਫੀਡਬੈਕ ਜ਼ਰੂਰ ਕਮੈਂਟ ਵਿੱਚ ਸਾਨੂੰ ਦੱਸ ਦਿਆ ਕਰੋ ਵੀ ਅਸੀਂ ਜੋ ਵੀਡੀਓ ਬਣਾਈ ਹੈ ਉਹ ਤੁਹਾਨੂੰ। ਜੋ ਆਪਾਂ ਪਹੁੰਚੇ ਹੋਏ ਹਾਂ ਜੀ, ਇਹ ਇੱਕ ਮਸਜਿਦ ਬਣੀ ਹੋਈ ਹੈ ਜੋ ਕਿ ਬਹੁਤ ਪੁਰਾਣੀ ਬਣੀ ਹੋਈ ਹੈ। ਇਸ ਮਸਜਿਦ ਦਾ ਸੰਬੰਧ ਸਿੱਖਾਂ ਨਾਲ ਵੀ ਹੈ ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਇਸ ਮਸਜਿਦ ਦਾ ਸਿੱਖਾਂ ਨਾਲ ਕੀ ਸੰਬੰਧ ਹੈ। ਹਾਂਜੀ, ਇਸ ਮਸਜਿਦ ਦਾ ਸਿੱਖਾਂ ਨਾਲ ਵੀ ਸੰਬੰਧ ਹੈਗਾ ਤੇ ਇਸ ਜੋ ਮਸਜਿਦ ਹੈ ਜੀ, ਇਹ ਜਿਸ ਇਨਸਾਨ ਦੀ ਮਸਜਿਦ ਹੈ, ਉਹਨਾਂ ਦਾ ਵੀ ਸਿੱਖਾਂ ਨਾਲ ਬਹੁਤ ਹੀ ਜ਼ਿਆਦਾ ਨੇੜੇ ਦਾ ਸੰਬੰਧ ਹੈ। ਆਓ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਪ੍ਰੋਪਰ ਤੁਹਾਨੂੰ ਦੱਸਾਂਗੇ ਕਿ ਸਾਡਾ ਇਸ ਮਸਜਿਦ ਨਾਲ ਕੀ ਸੰਬੰਧ ਹੈ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ ਜੀ। ਉਹਨਾਂ ਪੰਦਰਾਂ ਭਗਤਾਂ ਵਿੱਚੋਂ ਇੱਕ ਭਗਤ ਹੋਏ ਨੇ ਭਗਤ ਸਧਨਾ ਜੀ। ਤੇ ਭਗਤ ਸਧਨਾ ਜੀ ਦਾ ਜਨਮ ਗਿਆਰਾਂ ਸੌ ਅੱਸੀ ਵਿੱਚ ਸਿੰਧ ਸੂਬਾ ਪਾਕਿਸਤਾਨ ਦੇ ਇੱਕ ਪਿੰਡ ਸਹਿਵਾਨ ਵਿੱਚ ਹੋਇਆ ਸੀ ਤੇ ਉਹ ਉੱਤਰੀ ਭਾਰਤ ਵਿੱਚ ਇੱਕ ਮੁਸਲਮਾਨ ਸੰਤ ਕਵੀ ਵਜੋਂ ਜਾਣਿਆ ਜਾਂਦੇ ਸਨ। ਤੇ ਉਹਨਾਂ ਦਾ ਜਨਮ ਪਾਕਿਸਤਾਨ ਦਾ ਹੋਣ ਕਾਰਨ ਉਹ ਪਾਕਿਸਤਾਨ ਵਿੱਚ ਹੀ ਜ਼ਿਆਦਾ ਸਮਾਂ ਉਹਨਾਂ ਨੇ ਬਤੀਤ ਕੀਤਾ, ਪਰ ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਆਖਰੀ ਸਮਾਂ ਸਰਹੰਦ ਸ਼ਹਿਰ ਵਿੱਚ ਹੀ ਬਤੀਤ ਹੋਇਆ ਜੀ। ਆਪਾਂ ਸਰਹੰਦ ਸ਼ਹਿਰ ਵਿੱਚ ਇਸ ਟਾਈਮ ਖੜੇ ਹਾਂ ਤੇ ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਹੈ ਜੀ ਜਿੱਥੇ ਉਹਨਾਂ ਨੇ ਆਖਰੀ ਸਮਾਂ ਆਪਣਾ ਬਤੀਤ ਕੀਤਾ ਸੀ ਤੇ ਉਹਨਾਂ ਦੀ ਯਾਦ ਵਿੱਚ ਹੀ ਇਹ ਜੋ ਤੁਸੀਂ ਮੇਰੇ ਬੈਕ ਸਾਈਡ ਦੇਖ ਰਹੇ ਹੋ, ਇਹ ਮਸਜਿਦ ਬਣਾਈ ਹੋਈ ਹੈ ਉਹਨਾਂ ਦੀ ਯਾਦ ਵਿੱਚ। ਤੇ ਹੁਣ ਇਹ ਗਵਰਨਮੈਂਟ ਦੇ ਅੰਡਰ ਵਿੱਚ ਹੈ ਜੀ ਤੇ ਇਹਦੀ ਦੇਖ ਰੇਖ ਵੀ ਇੱਥੇ ਕੀਤੀ ਜਾਂਦੀ ਹੈ। ਤੇ ਭਗਤ ਸਧਨਾ ਜੀ ਦੀ ਇੱਕ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ ਜੀ ਤੇ ਉਹਨਾਂ ਦਾ ਹੋਰ ਕੋਈ ਵੀ ਰਚਨਾ ਇਸ ਤੋਂ ਇਲਾਵਾ ਨਹੀਂ ਮਿਲਦੀ। ਤੇ ਜਿਹੜੀ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜੀ, ਉਹ ਆਪਾਂ ਵੀਡੀਓ ਦੇ ਲਾਸਟ ਵਿੱਚ ਉਸ ਦੀ ਫੋਟੋ ਲਗਾ ਲਾਂਗੇ ਤੇ ਤੁਸੀਂ ਉਹਨੂੰ ਪੜ੍ਹ ਸਕਦੇ ਹੋ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਬਿਲਾਵਲ ਰਾਗ ਵਿੱਚ ਅੰਗ ਨੰਬਰ ਅਠਾਰਾਂ ਸੌ ਅਠਵੰਜਾ ਉੱਤੇ ਦਰਜ ਹੈ ਜੀ। ਤੇ ਭਗਤ ਸਾਧਨਾ ਜੀ ਨੂੰ ਭਗਤ ਨਾਮਦੇਵ ਤੇ ਗਿਆਨਦੇਵ ਜੀ ਦਾ ਵੀ ਸਮਕਾਲੀ ਦੱਸਿਆ ਜਾਂਦਾ ਹੈ ਜੀ। ਤੇ ਭਗਤ ਰਵਿਦਾਸ ਜੀ ਆਪਣੀ ਬਾਣੀ ਵਿੱਚ ਇਹਨਾਂ ਨੂੰ ਭਵ ਸਾਗਰ ਵਿੱਚੋਂ ਤਾਰਨ ਵਾਲਿਆਂ ਦੀ ਸੂਚੀ ਵਿੱਚ ਰੱਖਦਿਆਂ ਲਿਖਦੇ ਹਨ, ਨਾਮਦੇਵ ਕਬੀਰ ਤਿਲੋਚਨ ਸਾਧ ਸੈਨ ਤਰੇ।
ਤੇ ਉਹਨਾਂ ਨੇ ਉਹਨਾਂ ਦੀ ਸਿਫਤ ਵਿੱਚ ਇਹ ਇੱਕ ਤੁਕ ਲਿਖੀ ਹੈ ਜੀ। ਤੇ ਭਗਤ ਸਧਨਾ ਜੀ ਦਾ ਜਨਮ ਇੱਕ ਕਸਾਈ ਪਰਿਵਾਰ ਵਿੱਚ ਹੋਣ ਕਰਕੇ ਉਹਨਾਂ ਦਾ ਕੰਮ ਕਸਾਈ ਦਾ ਹੀ ਸੀ ਤੇ ਉਹਨਾਂ ਨੂੰ ਸਧਨਾ ਕਸਾਈ ਵੀ ਕਿਹਾ ਜਾਂਦਾ ਸੀ। ਪਰ ਉਹ ਬਚਪਨ ਤੋਂ ਹੀ ਦੱਸਿਆ ਜਾਂਦਾ ਹੈ ਕਿ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਹੁੰਦੇ ਸਨ ਤੇ ਪ੍ਰਮਾਤਮਾ ਦੇ ਹੀ ਗੁਣ ਗਾਉਂਦੇ ਸਨ। ਤੇ ਹੌਲੀ ਹੌਲੀ ਸਮਾਂ ਪੈਣ ਦੇ ਨਾਲ ਉਹਨਾਂ ਦੀ ਪ੍ਰਮਾਤਮਾ ਨਾਲ ਐਸੀ ਲਗਨ ਲੱਗੀ ਕਿ ਉਹਨਾਂ ਨੂੰ ਭਗਤ ਸਾਧਨਾ ਜੀ ਦੇ ਨਾਮ ਨਾਲ ਜਾਣਿਆ ਜਾਣ ਲੱਗਿਆ। ਤੇ ਉਹਨਾਂ ਦੀਆਂ ਕਮਾਈਆਂ ਅੱਜ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਦਰਜ ਹੈ ਜੀ। ਤੇ ਚਲੋ ਆਪਾਂ ਹੁਣ ਤੁਹਾਨੂੰ ਇਸ ਮਸਜਿਦ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ, ਤੇ ਇੱਥੇ ਦੀ ਮਸਜਿਦ ਦੇ ਅੰਦਰ ਜੋ ਵੀ ਜਿਵੇਂ ਬਣੀ ਹੋਈ ਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮਾਧ ਨਹੀਂ ਬਣੀ ਹੋਈ, ਕੁਛ ਨਹੀਂ ਬਣਿਆ ਹੋਇਆ, ਬਸ ਉਹਨਾਂ ਦੀ ਯਾਦ ਵਿੱਚ ਇੱਕ ਮਸਜਿਦ ਬਣਾਈ ਹੋਈ ਆ। ਆਜੋ ਆਪਾਂ ਦਿਖਾਉਂਦੇ ਹਾਂ ਇੱਥੇ ਕਿੱਦਾਂ ਪੁਰਾਣੀ ਸਰਹੱਦੀ ਇੱਟਾਂ ਵਾਲੀ ਮਸਜਿਦ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੀ ਦੀ ਸਾਰੀ ਜਿੰਨੀ ਵੀ ਮਸਜਿਦ ਹੈ, ਇਹ ਗਵਰਨਮੈਂਟ ਦੇ ਅੰਡਰ ਵਿੱਚ ਆਈ ਹੋਈ ਹੈ ਜੀ, ਤੇ ਗਵਰਨਮੈਂਟ ਹੀ ਇਹਦੀ ਦੇਖ ਰੇਖ ਕਰਦੀ ਹੈ। ਆਜੋ ਜੀ। ਤੇ ਕੈਮਰਾਮੈਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਚੰਗੀ ਤਰ੍ਹਾਂ ਇੱਥੇ ਦਿਖਾ ਦੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਪੁਰਾਣੀ ਉਦਾਂ ਹੀ ਹਜੇ ਵੀ ਇੱਥੇ ਇੱਟਾਂ ਜਿਹੜੀਆਂ ਸਰਹੱਦੀ ਇੱਟ ਲੱਗੀ ਹੋਈ ਆ, ਉਦਾਂ ਹੀ ਸਰਹੱਦੀ ਇੱਟ ਲੱਗੀ ਹੋਈ ਆ ਤੇ ਨਾ ਕੋਈ ਇਹਦੇ ਵਿੱਚ ਜੋੜ ਪਏ ਹੋਏ ਨੇ, ਚੂਨੇ ਨਾਲ ਇਹ ਬਣੀ ਹੋਈ ਆ। ਆਜੋ। ਇਹ ਭਗਤ ਸਧਨਾ ਜੀ ਜਿਨ੍ਹਾਂ ਨੇ ਕਿ ਆਪਣਾ ਲਾਸਟ ਸਮਾਂ ਇੱਥੇ ਬਤੀਤ ਕੀਤਾ ਏ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਯਾਦ ਵਿੱਚ ਇੱਥੇ ਇੱਕ ਮਸਜਿਦ ਬਣੀ ਹੋਈ ਹੈ ਤੇ ਉਹਨਾਂ ਦੀ ਹੋਰ ਕੋਈ ਵੀ ਯਾਦ ਵਿੱਚ ਕਿਤੇ ਵੀ ਜ਼ਿਆਦਾ ਪਾਕਿਸਤਾਨ ਜਾਂ ਕਿਤੇ ਹੋਰ ਕੋਈ ਵੀ ਨਹੀਂ ਮਿਲਦੀ ਹੈਗੀ ਕੋਈ ਵੀ ਯਾਦ ਉਹਨਾਂ ਦੀ ਬਣਾਈ ਹੋਈ। ਇੱਕੋ ਇੱਕ ਯਾਦ ਹੈ ਜਿਹੜੀ ਕਿ ਸਰਹੰਦ ਸ਼ਹਿਰ ਵਿੱਚ ਫ਼ਤਹਿਗੜ੍ਹ ਸਾਹਿਬ ਵਿੱਚ ਇੱਥੇ ਬਣੀ ਹੋਈ ਹੈ। ਤੇ ਮੈਂ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦਾ, ਜਦੋਂ ਆਪਾਂ ਜਹਾਜ਼ ਹਵੇਲੀ ਕੋਲ ਆਉਂਦੇ ਆ ਜੀ, ਉਹ ਤੋਂ ਬਿਲਕੁਲ ਥੋੜਾ ਜਿਹਾ ਅੱਗੇ ਆ ਕੇ ਇਹ ਮਸਜਿਦ ਬਾਹਰ ਤੋਂ ਹੀ ਦਿਖ ਜਾਂਦੀ ਹੈ, ਫਾਟਕਾਂ ਦੇ ਕੋਲ ਬਣੀ ਹੋਈ ਹੈ ਇਹ। ਤੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਪੱਥਰ ਦੇਖੋ ਜੀ, ਕਿੱਡੇ ਕਿੱਡੇ ਪੱਥਰ ਨੇ, ਕਿੱਦਾਂ ਲੱਗੇ ਹੋਣੇ ਆ ਉਸ ਟਾਈਮ ਵਿੱਚ, ਇਹ ਕਾਰੀਗਰਾਂ ਨੇ ਕਿੱਦਾਂ ਲਾਏ ਹੋਣੇ ਆ। ਨਾ ਕੋਈ ਉਸ ਟਾਈਮ ਔਜ਼ਾਰ ਵਗੈਰਾ ਹੁੰਦੇ ਤੇ ਨਾ ਗ੍ਰਾਈਂਡਰ ਹੁੰਦੇ, ਤੇ ਐਨ ਪ੍ਰੋਪਰ ਕੱਟ ਕੱਟ ਕੇ ਕਿੰਨੇ ਪ੍ਰੋਪਰ ਲਾਏ ਹੋਏ ਨੇ ਵਧੀਆ ਤਰੀਕੇ ਦੇ ਨਾਲ। ਇਹ ਛੋਟੀ ਜਿਹੀ ਮਸਜਿਦ ਬਣੀ ਹੋਈ ਹੈ ਉਹਨਾਂ ਦੀ ਯਾਦ ਵਿੱਚ। ਤੇ ਨਾਲ ਨੂੰ ਇੱਥੇ ਦੋ ਕਮਰੇ ਨੇ, ਇੱਕ ਇਧਰਲੀ ਸਾਈਡ ਹੈ ਜੀ, ਇੱਕ ਦੂਸਰੀ ਸਾਈਡ ਹੈ। ਤੇ ਇੱਧਰ ਹਨੇਰਾ ਬਹੁਤ ਹੈ, ਟਾਰਚ ਔਨ ਕਰ ਲਿਓ ਜੀ, ਥੋੜਾ ਜਿਹਾ ਵਧੀਆ ਦਿਖ ਜੂਗਾ ਇੱਥੇ ਲੋਕਾਂ ਨੂੰ ਹਨਾ, ਟਾਰਚ ਔਨ ਕਰਕੇ। ਇਹ ਦੇਖੋ ਜੀ, ਇਹ ਕਿੰਨੇ ਉੱਚੇ ਗੁੰਬਦ ਬਣੇ ਹੋਏ ਨੇ ਉੱਪਰ ਤੱਕ।
ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਦੇਖੋ ਵੀ ਇਹ ਮਤਲਬ ਵੀ ਇਹ ਜਿਹੜਾ ਇੱਥੇ ਦਾ ਆਰਕੀਟੈਕਟ ਹੋਊਗਾ, ਜਿਹਨੇ ਟੈਕਟ ਕੀਤਾ, ਡਿਜ਼ਾਈਨ ਕੀਤੇ ਹੋਏ ਨੇ, ਕਿੰਨੇ ਪ੍ਰੋਪਰ ਵਧੀਆ ਬਣਾਏ ਹੋਏ ਨੇ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਉੱਪਰ ਬਣਿਆ ਹੋਇਆ। ਖਿੜਕੀਆਂ ਦੇਖੋ, ਹਵਾ, ਮਤਲਬ ਇੱਥੇ ਖੜੇ ਨੂੰ ਆਪਾਂ ਨੂੰ ਜਮਾਂ ਹੀ ਗਰਮੀ ਮਹਿਸੂਸ ਨਹੀਂ ਹੁੰਦੀ ਹੈਗੀ ਇਸ ਟਾਈਮ ਵੀ। ਆਪਾਂ ਕਿੰਨੀ ਇੱਧਰ ਖੜੇ ਆ, ਬਿਲਕੁਲ ਠੰਡਾ ਹੋਇਆ ਪਿਆ ਏ। ਜਿਵੇਂ ਆਪਾਂ ਕੋਈ ਏਸੀ ਵਾਲੇ ਕਮਰੇ 'ਚ ਬੈਠੇ ਆ ਨਾ, ਉਦਾਂ ਦਾ ਮਹਿਸੂਸ ਹੁੰਦਾ ਵੀ ਇਹ ਜਿਵੇਂ ਆਪਾਂ ਕੋਈ ਏਸੀ ਵਾਲੇ ਕਮਰੇ 'ਚ ਬੈਠੇ ਆ। ਇੰਨਾ ਜ਼ਿਆਦਾ ਪ੍ਰੋਪਰ ਐਨ ਠੰਡਾ ਹੋਇਆ ਵਾ ਇੱਥੇ। ਦੇਖੋ ਆ ਕਿੰਨਾ ਸੋਹਣਾ ਯਾਰ, ਮਤਲਬ ਵੀ ਆਹ ਦੇਖ ਇੱਧਰ, ਆਹ ਬਣਾਇਆ ਹੋਇਆ ਨਾ ਇੱਥੇ, ਮਤਲਬ ਜਿੱਦਾਂ ਕਿਵੇਂ ਬਣਾਇਆ ਹੋਇਆ, ਨਾ ਕੋਈ ਵਿੱਚ ਸਰੀਆ ਇਹਦੇ, ਨਾ ਕੁਛ ਹੈਗਾ ਏ। ਕਿੰਨਾ ਘੈਂਟ ਬਣਾਇਆ ਹੋਇਆ ਲੱਗਦਾ। ਵਾਹ, ਕਿਆ ਕਾਰੀਗਰੀ, ਮਤਲਬ ਵੀ ਇੰਨੀ ਜ਼ਿਆਦਾ ਖਿੜਕੀਆਂ, ਇੱਥੇ ਨੂੰ ਹਵਾ ਆਉਂਦੀ, ਕਿੰਨੀ ਵਧੀਆ ਲੱਗਦੀ ਆ। ਆਹ ਆਹ ਘੈਂਟ ਲੱਗਦਾ ਇੱਥੇ ਨੂੰ। ਚਬੂਤਰੇ ਬਣੇ ਹੋਏ ਨੇ ਇੱਥੇ। ਆ ਜਾਓ ਜੀ, ਆ ਵੀ ਦਿਖਾਓ ਇੱਕ ਇੱਥੇ ਬਹੁਤ ਵਧੀਆ ਬਣੀ ਵੀ ਆ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਹੈ। ਪੁਰਾਤਨ ਸਰਹੱਦੀ ਇੰਟ ਲੱਗੀ ਹੋਈ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ। ਤੇ ਇਸੇ ਸਰਹੱਦੀ ਇੰਟ ਵਿੱਚ ਹੁਣ ਤੁਸੀਂ ਆਪਾਂ ਦੇਖ ਰਹੇ ਹਾਂ ਨਾ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਹੈ ਟੋਡਰਮੱਲ ਹਵੇਲੀ ਦੀ, ਉਹ ਵੀ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਉੱਥੇ ਵੀ ਹੁਣ ਇਦਾਂ ਹੀ ਸਰਹੱਦੀ ਇੰਟ ਨਾਲ ਉਹਨੂੰ ਦੁਬਾਰਾ ਰੈਨੋਵੇਟ ਕੀਤਾ ਜਾ ਰਿਹਾ ਤੇ ਪ੍ਰੋਪਰ ਉਹ ਜਿੱਦਾਂ ਦੀ ਜਹਾਜ਼ ਦੀ ਸ਼ੇਪ ਵਿੱਚ ਬਣੀ ਹੋਈ ਸੀ, ਉਦਾਂ ਹੀ ਉਹ ਹੁਣ ਉੱਥੇ ਬਣੂਗੀ ਉਹ ਜਹਾਜ਼ ਹਵੇਲੀ। ਤੇ ਇਹੀ ਸਰਹੱਦੀ ਇੰਟ ਉੱਥੇ ਵਰਤੀ ਗਈ ਹੈ ਜਿਹੜੀ ਇੱਥੇ ਆ। ਉੱਥੇ ਵੀ ਹੁਣ ਉੱਥੇ ਇਦਾਂ ਦੀ ਸਰਹੱਦੀ ਇੰਟ ਤਿਆਰ ਹੋਈ ਪਈ ਹੈ ਤੇ ਉੱਥੇ ਕਣੀ ਬਣੂਗੀ ਉਹ। ਕਿ ਇੱਥੇ ਪੁਰਾਤਨ ਖੂਹ ਦਿਖਾਉਂਦੇ ਆਪਾਂ ਤੁਹਾਨੂੰ, ਇਹ ਵੀ ਬਹੁਤ ਪੁਰਾਣਾ ਬਣਿਆ ਹੋਇਆ, ਉਸੇ ਟਾਈਮ ਦਾ ਖੂਹ ਹੈ ਇਹ। ਤੇ ਆ ਨਾਲ ਨੂੰ ਇੱਕ ਪਾਣੀ ਦਾ ਇੱਥੇ ਤਲਾਅ ਜਿਹਾ ਬਣਾਇਆ ਹੋਇਆ ਹੈ। ਤੇ ਆਹ ਦੇਖੋ ਜੀ, ਇੱਥੇ ਖੂਹ ਬਣਿਆ ਹੋਇਆ, ਪੁਰਾਣਾ ਖੂਹ ਬਣਿਆ ਹੋਇਆ ਇਹ। ਤੇ ਮਤਲਬ ਡੂੰਘਾ ਤਾਂ ਘੱਟ ਹੈ ਇਹ। ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸਰਹੱਦੀ ਇੰਟ ਲੱਗੀ ਹੋਈ ਹੈ ਪ੍ਰੋਪਰ। ਤੇ ਹੁਣ ਇਹਦੇ ਵਿੱਚ ਸਮਾਨ ਸਮੂਨ ਗਿਰੀ ਜਾਂਦਾ, ਤਾਂ ਕਰਕੇ ਡੂੰਘਾ ਘੱਟ ਹੋ ਗਿਆ, ਉੱਚਾ ਹੋ ਗਿਆ ਇਹ। ਇਹ ਪੁਰਾਣਾ ਖੂਹ ਬਣਿਆ ਹੋਇਆ ਹੈ। ਤੇ ਤੁਸੀਂ ਉੱਪਰ ਗੁੰਮਤ ਵਾਲੇ ਦੇ ਵੱਲ ਮਾੜੀ ਵੀਡੀਓ ਮਾਰੋ ਜੀ ਉੱਪਰ ਨੂੰ ਮਾੜਾ ਜਿਹਾ, ਦੇਖੋ ਕਿੰਨੇ ਸੋਹਣੇ ਬਣਾਏ ਹੋਏ ਨੇ ਗੁੰਮਤ। ਇਹ ਮੁਸਲਮਾਨ ਟਾਈਪ ਜਿੱਦਾਂ ਹੁੰਦੇ ਨੇ, ਉਦਾਂ ਹੀ ਬਣਾਏ ਹੋਏ ਨੇ। ਮੁਸਲਮਾਨ ਕਵੀ ਹੋਏ ਨੇ ਤੇ ਮੁਸਲਮਾਨਾਂ ਦੇ ਪੈਗੰਬਰ ਹੋਏ ਨੇ ਇੱਕ ਤਰ੍ਹਾਂ ਦੇ, ਭਗਤ ਸਧਨਾ ਜੀ, ਤੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ ਜੀ। ਤੇ ਆਪਾਂ ਜਿਹੜੇ ਉਹਨਾਂ ਦੀ ਤੁਕ ਹੈ, ਉਹ ਵੀਡੀਓ ਦੇ ਲਾਸਟ ਵਿੱਚ ਆਪਾਂ ਲਗਾ ਦਾਂਗੇ ਜੀ, ਤੇ ਤੁਸੀਂ ਜ਼ਰੂਰ ਉਹ ਪੜ੍ਹ ਲੈਣੀ ਹੈ।
ਜੇ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਭਾਵੇਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ ਚਾਹੇ ਨਾ ਕਰਿਓ, ਬਟ ਇਹ ਜੋ ਇਮਾਰਤ ਹੈ ਜੀ, ਇਹ ਹੋਰ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਤੇ ਸਭ ਨੂੰ ਇਸ ਇਮਾਰਤ ਬਾਰੇ ਪਤਾ ਹੋਣਾ ਚਾਹੀਦਾ ਜੀ। ਇਸ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ। ਤੇ ਆਪਾਂ ਅੱਗੇ ਹੋਰ ਨਵੀਂ ਵੀਡੀਓ ਵਿੱਚ ਤੇ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।